ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel SEHNA DAIRY FARM ਉੱਤੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਇੱਕ ਪਹਿਲਣ ਵੱਛੀ ਦੋ ਦੰਦ। ਐਡਰੈਸ ਵੀਰ ਦਾ ਪਿੰਡ ਸਹਿਣਾ, ਨਾਮ ਜੰਟਾ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ 98720 42081। ਪਹਿਲਣ ਵੱਛੀ ਆ, ਦੋ ਦੰਦ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਸਕਦੇ ਹੋ। ਕੱਦ ਕਾਠ ਢਾਂਚਾ ਵਧੀਆ, ਸੰਭੀ ਪਲੀ ਰਾਜੀ ਵੱਛੀ ਆ। ਲੇਵੇ ਦੀ ਬਣਤਰ ਬਹੁਤ ਵਧੀਆ, ਫਿਕਸ ਦੇ ਹਵਾਨੇ ਦੀ ਵਹਿੜ ਆ। ਕੱਲਾ ਕੱਲਾ ਥਣ ਆ ਮੁੱਠੀ ਵਾਲਾ, ਪੂਰੇ ਗੈਪ ਤੇ ਆ। ਚਾਰੇ ਥਣ ਨਿਖੜਵੇਂ ਆ, ਕੋਈ ਫੋਟ ਛਾਂਗ ਨਹੀਂ। ਮਾਲਕ ਦੇ ਦੱਸਣ ਮੁਤਾਬਕ ਹਜੇ 7 ਦਿਨ ਬਾਕੀ ਨੇ ਵਹਿੜ ਦੇ, ਉਦੋਂ ਨੂੰ ਵਹਿੜ ਨੇ ਬਹੁਤ ਬਣਨਾ ਹਜੇ। ਬਲ ਢਿੱਲਾਂ ਬਹੁਤ ਪਈਆਂ, ਕਰਮ ਵਾਲੇ ਨੇ ਸਾਰੀਆਂ ਬਲ ਢਿੱਲਾਂ ਕੱਢ ਕੇ ਸੂਣਾ। ਤੋਰਾ ਵਗੈਰਾ ਵਹਿੜ ਦਾ ਤੁਹਾਨੂੰ ਖੋਲ੍ਹ ਕੇ ਚੈੱਕ ਕਰਵਾ ਸਕਦੇ ਆ। ਲੇਵੇ ਦੀ ਬਣਤਰ ਚੈੱਕ ਕਰ ਸਕਦੇ ਹੋ ਦੂਰ ਤੋਂ, ਕੱਲਾ ਕੱਲਾ ਥਣ ਆ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਕਿਸੇ ਵੀਰ ਨੂੰ ਵਹਿੜ ਪਸੰਦ ਆਉਂਦੀ ਉਹ ਵੀਰ ਨਾਲ ਕੰਟੈਕਟ ਕਰ ਸਕਦਾ। ਕਿਸੇ ਵੀਰ ਨੇ ਆਪਣੇ ਚੈਨਲ ਤੇ ਕਿਸੇ ਪਸ਼ੂ ਦੀ ਐਡ ਕਰਵਾਉਣੀ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਹੈਗਾ 62849 11213।